ਖੌਫਨਾਕ ਅ, ਕਦਮ ਚੁੱਕ ਲਿਆ, ਨਹਿਰ ਦੇ ਵਿੱਚ ਅ, ਛਲਾਂਗ ਲਗਾ ਦਿੱਤੀ। ਤਾਂ ਸਕੂਲ ਦੀ ਅ, ਮੈਡਮ ਦੇ ਨਾਲ ਪ੍ਰੇਮ ਸੰਬੰਧ ਅ, ਦੱਸੇ ਜਾ ਰਹੇ ਆ। ਪ੍ਰੇਮ ਸੰਬੰਧਾਂ ਦਾ ਇਹ ਪੂਰਾ ਮਾਮਲਾ ਅ, ਦੱਸਿਆ ਜਾ ਰਿਹਾ ਹੈ। ਤਾਂ ਮੁੰਡੇ ਨੇ ਨਹਿਰ ਦੇ ਵਿੱਚ ਅੱਜ ਛਲਾਂਗ ਲਗਾ ਦਿੱਤੀ ਹੈ। ਤਾਂ ਬਾਰ੍ਹਵੀਂ ਇਸਨੇ ਹਾਲ ਹੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਾਸ ਕੀਤੀ ਸੀਗੀ। ਤਾਂ ਸਕੂਲ ਦੀ ਜਿਹੜੀ ਇੱਕ ਟੀਚਰ ਸੀਗੀ, ਉਸ ਦੇ ਨਾਲ ਇਸਦੇ ਅ, ਪ੍ਰੇਮ ਸੰਬੰਧ ਸੀਗੇ, ਅ, ਪਿਆਰ ਕਰਦਾ ਸੀਗਾ ਉਸ ਨੂੰ, ਦੋਵਾਂ ਦੇ ਵਿ- ਵਿਚਾਲੇ ਅ, ਪ੍ਰੇਮ ਸੰਬੰਧ ਸੀਗੇ। ਤਾਂ ਅੱਜ ਇਸਨੇ ਅ, ਖੌਫਨਾਕ ਕਦਮ ਚੁੱਕ ਲਿਆ, ਨਹਿਰ ਦੇ ਵਿੱਚ ਛਾਲ ਮਾਰ ਦਿੰਦਾ ਹੈ। ਜਦੋਂ ਅ, ਰਿਸ- ਅ, ਰਿਸ਼ਤੇਦਾਰ ਦੇ ਆਪਣੇ ਦੇ ਨਾਲ ਕਿਸੇ ਦੇ ਅ, ਜਾ ਰਿਹਾ ਸੀਗਾ ਬਾਈਕ ਦੇ ਉੱਤੋਂ, ਤਾਂ ਬਾਈਕ ਤੋਂ ਉੱਤਰ ਕੇ ਛਲਾਂਗ ਲਗਾ ਦਿੰਦਾ ਹੈ ਸਿੱਧਾ ਨਹਿਰ ਦੇ ਵਿੱਚ। ਤਾਂ ਇਹ ਵੱਡਾ ਅ, ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ ਖੰਨਾ ਦੇ ਵਿੱਚੋਂ। ਅ, ਖੰਨਾ ਦਾ ਪਿੰਡ ਜਟਾਣਾ ਹੈ, ਜਿੱਥੇ ਬਾਰ੍ਹਵੀਂ ਪਾਸ ਇੱਕ ਮੁੰਡੇ ਨੇ ਇਸ ਤਰੀਕੇ ਦੇ ਨਾਲ ਅ, ਨਹਿਰ ਦੇ ਵਿੱਚ ਛਲਾ- ਛਲਾਂਗ ਲਗਾ ਦਿੱਤੀ। ਦੱਸਿਆ ਜਾ ਰਿਹਾ ਕਿ ਉੱਨੀ ਸਾਲ ਦੀ ਇਸ ਦੀ ਉਮਰ ਹੈ ਤੇ ਕਰਨਪ੍ਰੀਤ ਸਿੰਘ ਇਸ ਦਾ ਅ, ਨਾਮ ਹੈ। ਤਾਂ ਜਿਸ ਦੇ ਅ, ਸਕੂਲ ਦੀ ਇੱਕ ਮੈਡਮ ਦੇ ਨਾਲ ਪ੍ਰੇਮ ਸੰਬੰਧ ਸੀਗੇ। ਤਾਂ ਇਹ ਆਰੋਪ ਅ, ਪਰਿਵਾਰ ਲਗਾ ਰਿਹਾ ਕਿ ਜਿਹੜੇ ਅ, ਮੈਡਮ ਸੀਗੀ, ਉਸ ਦਾ ਪਤੀ ਤੇ ਅ, ਦਿਓਰ ਉਹਨਾਂ ਦੇ ਬੇਟੇ ਨੂੰ ਧਮਕਾ ਰਹੇ ਸੀਗੇ, ਤਾਂ ਜਿਸ ਦੇ ਡਰ ਦੇ ਕਾਰਨ ਉਸਨੇ ਛਲਾਂਗ ਲਗਾ ਦਿੱਤੀ ਨਹਿਰ ਦੇ ਵਿੱਚ। ਤਾਂ ਹਜੇ ਤੱਕ ਮੁੰਡੇ ਦਾ ਅ, ਕੋਈ ਸੁਰਾਗ ਨਹੀਂ ਅ, ਲੱਗ ਸਕਿਆ ਹੈ। ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਅ, ਜਟਾਣਾ ਪਿੰਡ ਹੈ, ਤਾਂ ਉੱਥੋਂ ਦੇ ਰਹਿਣ ਵਾਲੇ ਅ, ਰਣਧੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਅ, ਕਰਨਪ੍ਰੀਤ ਸਿੰਘ ਸਰਕਾਰੀ ਸਕੂਲ ਦੇ ਵਿੱਚ ਅ, ਪੜ੍ਹਦਾ ਸੀਗਾ। ਤਾਂ ਉਹਨੇ ਹਾਲ ਹੀ ਦੇ ਵਿੱਚ ਬਾਰ੍ਹਵੀਂ ਅ, ਜਮਾਤ ਪਾਸ ਕੀਤੀ ਸੀਗੀ। ਤਾਂ ਇਸ ਘਟਨਾ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੇ ਅ, ਬੇਟੇ ਅ, ਕਰਨਪ੍ਰੀਤ ਸਿੰਘ ਦੇ ਸਕੂਲ ਦੀ ਇੱਕ ਅ, ਮੈਡਮ ਦੇ ਨਾਲ ਪ੍ਰੇਮ ਅ, ਸੰਬੰਧ ਸੀਗੇ। ਤਿੰਨ ਚਾਰ ਮਹੀਨੇ ਤੋਂ ਗੱਲਾਂ ਕਰ ਰਹੇ ਸੀਗੇ, ਅ, ਚੈਟ ਵੀ ਕੀਤੀ ਜਾ ਰਹੀ ਸੀਗੀ। ਅ, ਤਾਂ ਜਿਸ ਦਾ ਪਤਾ ਉਸਦੇ ਮੈਡਮ ਦੇ ਪਤੀ ਤੇ ਉਸਦੇ ਅ, ਦਿਓਰ ਨੂੰ ਲੱਗ ਗਿਆ। ਤਾਂ ਉਹ ਕਈ ਦਿਨਾਂ ਤੋਂ ਉਹਨਾਂ ਦੇ ਬੇਟੇ ਅ, ਕਰਨਪ੍ਰੀਤ ਨੂੰ ਫੋਨ ਕਰਕੇ ਅ, ਧਮਕੀਆਂ ਦੇ ਰਹੇ ਸੀਗੇ, ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ। ਇਹ ਪਰਿਵਾਰ ਦੇ ਆਰੋਪ ਨੇ। ਉਹਨਾਂ ਨੇ ਇਸ ਦੀ ਅ, ਰਿਕਾਰਡਿੰਗ ਵੀ ਪੁਲਿਸ ਨੂੰ ਦਿੱਤੀ ਹੈ। ਜੋ ਧਮਕੀਆਂ ਅ, ਦਿੱਤੀਆਂ ਜਾ ਰਹੀਆਂ ਸੀਗੀਆਂ, ਉਸ ਦੀ ਅ, ਰਿਕਾਰਡਿੰਗ ਵੀ ਪੁਲਿਸ ਨੂੰ ਅ, ਸੌਂਪ ਦਿੱਤੀ ਹੈ। ਤਾਂ ਅ, ਕਰਨਪ੍ਰੀਤ ਅ, ਬਾਈਕ ਦੇ ਉੱਤੇ ਸਵਾਰ ਹੋ ਕੇ ਦੱਸਿਆ ਜਾ ਰਿਹਾ ਕਿ ਅੱਜ ਆਪਣੇ ਅ, ਰਿਸ਼ਤੇਦਾਰ ਦੇ ਨਾਲ ਪਿੰਡ ਆ ਰਿਹਾ ਸੀਗਾ। ਤਾਂ ਜਦੋਂ ਅ, ਕਟਾਨੀ ਨਹਿਰ ਪੁਲ ਦੇ ਨੇੜੇ ਅ, ਪਹੁੰਚਿਆ ਤਾਂ ਕਰਨਪ੍ਰੀਤ ਨੇ ਮੋਟਰਸਾਈਕਲ ਤੋਂ ਛ- ਅ, ਛ- ਛਾਲ ਮਾਰ ਦਿੱਤੀ ਅ, ਤੇ ਸਿੱਧਾ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ। ਤਾਂ ਇਸ ਦੀ ਫਿਰ ਸੂਚਨਾ ਦਿੱਤੀ ਗਈ ਪੁਲਿਸ ਨੂੰ, ਪੁਲਿਸ ਅ, ਜਾਂਚ ਕਰ ਰਹੀ ਹੈ ਤੇ ਕਰਨਪ੍ਰੀਤ ਦੀ ਤਲਾਸ਼ ਵੀ ਅ, ਕੀਤੀ ਜਾ ਰਹੀ ਹੈ। ਤਾਂ ਜਿਹੜਾ ਕਰਨ ਅ, ਪ੍ਰੀਤ ਦਾ ਪਰਿਵਾਰ ਹੈ, ਉਹਨਾਂ ਦਾ ਰੋ ਰੋ ਕੇ ਅ, ਬੁਰਾ ਹਾਲ ਹੈ। ਤਸਵੀਰਾਂ ਉਸਦੇ ਪਰਿਵਾਰ ਦੀਆਂ ਨੇ ਤੇ ਇਹ ਤਸਵੀਰ ਤੁਸੀਂ ਉਸ ਅ, ਮੁੰਡੇ ਦੀ ਦੇਖ ਰਹੇ ਹੋ, ਜਿਹੜਾ ਉੱਨੀ ਸਾਲ ਦਾ ਅ, ਕਰਨਪ੍ਰੀਤ ਹੈ, ਅ, ਜਿਸਨੇ ਕਿ ਅੱਜ ਖੌਫਨਾਕ ਕਦਮ ਚੁੱਕ ਲਿਆ ਹੈ। ਅ, ਦੱਸਿਆ ਜਾ ਰਿਹਾ ਹੈ ਕਿ ਅ, ਸਕੂਲ ਦੀ ਟੀਚਰ ਦੇ ਨਾਲ ਉਸਦੇ ਅ, ਪ੍ਰੇਮ ਸੰਬੰਧ ਸੀਗੇ, ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਸੀਗੇ। ਤਾਂ ਇਸ ਦੀ ਜਾਣਕਾਰੀ ਅ, ਜਿਹੜੀ ਟੀਚਰ ਸੀਗੀ, ਸਕੂਲ ਦੀ ਅਧਿਆਪਕ ਸੀਗੀ, ਉਸਦੇ ਪਤੀ ਤੇ ਦਿਓਰ ਨੂੰ ਲੱਗ ਜਾਂਦੀ ਹੈ। ਤਾਂ ਉਸ ਤੋਂ ਬਾਅਦ ਅ, ਕਰਨਪ੍ਰੀਤ ਨੂੰ ਫੋਨ ਕਰਦੇ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਇਸ ਘਟਨਾ ਤੋਂ ਬਾਅਦ ਹੀ ਪਤਾ ਲੱਗਿਆ ਹੈ, ਕਰਨਪ੍ਰੀਤ ਦੇ ਅ, ਦੋਸਤਾਂ ਤੋਂ ਇਸ ਦੇ ਬਾਰੇ ਅ, ਪਤਾ ਲੱਗਿਆ ਕਿ ਉਸਦੇ ਅ, ਸਕੂਲ ਦੀ ਅ, ਟੀਚਰ ਦੇ ਨਾਲ ਪ੍ਰੇਮ ਸੰਬੰਧ ਸੀਗੇ। ਤਾਂ ਪਰਿਵਾਰ ਦਾ ਹਾਲ ਦੇਖ ਸਕਦੇ ਹੋ, ਜਿਨ੍ਹਾਂ ਦਾ ਅ, ਪੁੱਤ ਸੋਹਣਾ ਸੁਨੱਖਾ ਹੈ ਮੁੰਡਾ ਉਹਨਾਂ ਦਾ, ਅ, ਜਿਸ ਨੇ ਅੱਜ ਖੌਫਨਾਕ ਕਦਮ ਚੁੱਕ ਲੈਂਦਾ ਹੈ, ਜੋ ਕਿ ਨਹਿਰ ਦੇ ਵਿੱਚ ਅ, ਛਲਾਂਗ ਅ, ਲਗਾ ਦਿੰਦਾ ਹੈ। ਤਾਂ ਹਾਲੇ ਤੱਕ ਉਸ ਦਾ ਅ, ਕੋਈ ਅ, ਸੁਰਾਗ ਨਹੀਂ ਲੱਗ ਸਕਿਆ ਹੈ। ਪਰਿਵਾਰ ਦਾ ਰੋ ਰੋ ਕੇ ਅ, ਬੁਰਾ ਹਾਲ ਹੈ। ਕਰਨਪ੍ਰੀਤ ਦੀ ਦਾਦੀ ਅ, ਤੇ ਚਾਚੀ ਨੇ ਕਿਹਾ ਕਿ ਇਸ ਪੂਰੀ ਘਟਨਾ ਦੇ ਲਈ ਅ, ਟੀਚਰ ਤੇ ਉਸ ਦਾ ਪਰਿਵਾਰ ਹੀ ਜ਼ਿੰਮੇਦਾਰ ਹੈ। ਤਾਂ ਸਕੂਲ ਦੇ ਵਿੱਚ ਇੱਕ ਮੈਡਮ ਦਾ, ਟੀਚਰ ਦਾ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਵਧੀਆ ਸਿੱਖਿਆ ਦਿੱਤੀ ਜਾਵੇ, ਅ, ਸਹੀ ਰਾਹ ਤੇ ਚੱਲਣ ਦੀ ਨਸੀਹਤ ਦਿੱਤੀ ਜਾਵੇ, ਪਰ ਉਸ ਟੀਚਰ ਨੇ ਤਾਂ ਆਪਣੇ ਜਾਲ ਦੇ ਵਿੱਚ ਹੀ ਉਹਨਾਂ ਦੇ ਮੁੰਡੇ ਨੂੰ ਅ, ਫਸਾ ਲਿਆ ਤੇ ਖੁਦਕੁਸ਼ੀ ਕਰਨ ਦੇ ਲਈ ਮਜਬੂਰ ਕਰ ਦਿੱਤਾ। ਤਾਂ ਉਹਨਾਂ ਨੇ ਇਨਸਾਫ ਅ, ਦੀ ਮੰਗ ਕੀਤੀ ਹੈ ਅ, ਕਿ ਸਾਨੂੰ ਇਨਸਾਫ ਦਿੱਤਾ ਜਾਵੇ ਇਸ ਪੂਰੇ ਮਾਮਲੇ ਦੇ ਅ, ਵਿੱਚ। ਉਹਨਾਂ ਦੇ ਅ, ਪੁੱਤ ਦਾ ਹਾਲੇ ਤੱਕ ਕੋਈ ਸੁਰਾਗ ਨਹੀਂ ਅ, ਲੱਗ ਸਕਿਆ ਹੈ। ਪਰਿਵਾਰ ਦਾ ਰੋ ਰੋ ਕੇ ਅ, ਬੁਰਾ ਹਾਲ ਹੈ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਅ, ਸਕੂਲ ਦੀ ਜਿਹੜੀ ਇੱਕ ਅ, ਟੀਚਰ ਹੁੰਦੀ ਹੈ, ਉਸ ਦਾ ਅਧਿਆਪਕ ਹੁੰਦਾ ਹੈ, ਉਸ ਦਾ ਫਰਜ਼ ਹੁੰਦਾ ਹੈ ਕਿ ਬੱਚਿਆਂ ਨੂੰ ਅ, ਵਧੀਆ ਸਿੱਖਿਆ ਦਿੱਤੀ ਜਾਵੇ, ਸਹੀ ਰਾਹ ਦੇ ਉੱਤੇ ਅ, ਚੱਲਣ ਦੀ ਅ, ਨਸੀਹਤ ਦਿੱਤੀ ਜਾਵੇ, ਪਰ ਜਿਹੜੀ ਅ, ਟੀਚਰ ਸੀਗੀ ਉਸਨੇ ਤਾਂ ਆਪਣੇ ਜਾਲ ਦੇ ਵਿੱਚ ਹੀ ਉਹਨਾਂ ਦੇ ਅ, ਪੁੱਤ ਨੂੰ ਫਸਾ ਦਿੱਤਾ ਤੇ ਖੁਦਕੁਸ਼ੀ ਕਰਨ ਦੇ ਲਈ ਅ, ਮਜਬੂਰ ਕਰ ਦਿੱਤਾ। ਤਾਂ ਇਹ ਅ, ਪਰਿਵਾਰ ਹੁਣ ਇਹ ਅ, ਸਾਰੀਆਂ ਗੱਲਾਂ ਕਹਿ ਰਿਹਾ ਹੈ। ਤਾਂ ਦੱਸ ਦਈਏ ਕਿ ਇਹ ਮਾਮਲਾ ਤਿੰਨ ਥਾਣਿਆਂ ਦੇ ਨਾਲ ਅ, ਜੁੜਿਆ ਹੋਇਆ ਹੈ। ਕਰਨਪ੍ਰੀਤ ਦਾ ਪਿੰਡ ਅ, ਜਟਾਣਾ ਹੈ ਤੇ ਸਕੂਲ ਜਿਹੜਾ ਸੀਗਾ ਉਹ ਸਦਰ ਥਾਣਾ ਅ, ਸਦਰ ਖੰਨਾ ਦੇ ਅਧੀਨ ਆਉਂਦਾ ਹੈ। ਤਾਂ ਅ, ਤਿੰਨ ਥਾਣਿਆਂ ਦੇ ਨਾਲ ਇਹ ਅ, ਮਾਮਲਾ ਜੁੜ ਚੁੱਕਿਆ ਹੈ। ਤਾਂ ਕਰਨਪ੍ਰੀਤ ਦੀ ਅ, ਭਾਲ ਕੀਤੀ ਜਾ ਰਹੀ ਹੈ, ਜੋ ਜਿਸ ਨੇ ਕਿ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ ਸੀਗੀ। ਤਾਂ ਪੁਲਿਸ ਵੱਲੋਂ ਇਸ ਪੂਰੇ ਅ, ਮਾਮਲੇ ਦੀ ਜਾਂਚ ਕੀ- ਅ, ਕੀਤੀ ਜਾ ਰਹੀ ਹੈ। ਫਿਲਹਾਲ ਅ, ਅਜੇ ਤੱਕ ਕਰਨਪ੍ਰੀਤ ਦਾ ਕੋਈ ਸੁਰਾਗ ਨਹੀਂ ਲੱਗ ਸਕਿਆ ਹੈ। ਪਰਿਵਾਰ ਵਾਲਿਆਂ ਦੇ ਅ, ਬਿਆਨ ਦਰਜ ਕਰ ਲਏ ਨੇ ਪੁਲਿਸ ਨੇ, ਤਾਂ ਪੂਰੇ ਅ, ਮਾਮਲੇ ਦੀ ਅ, ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਸੀਂ ਇਸ ਅ, ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਅ, ਆਪਣੀ ਰਾਏ ਜ਼ਰੂਰ ਅ, ਸਾਂਝੀ ਕਰਨਾ। ਤਾਂ ਇਹ ਅ, ਮਾਮਲਾ ਪੰਜਾਬ ਤੋਂ ਨਿਕਲ ਕੇ ਸਾਹਮਣੇ ਆਇਆ ਹੈ। ਪੰਜਾਬ ਦਾ ਖੰਨਾ ਦਾ ਪੂਰਾ ਮਾਮਲਾ ਹੈ, ਜਿੱਥੇ ਬਾਰ੍ਹਵੀਂ ਪਾਸ ਮੁ- ਕੀਤੀ ਸੀਗੀ ਮੁੰਡੇ ਨੇ। ਤਾਂ ਉਸ ਤੋਂ ਬਾਅਦ ਅ, ਅ, ਦੱਸਿਆ ਜਾ ਰਿਹਾ ਹੈ ਕਿ ਟੀਚਰ ਦੇ ਨਾਲ ਉਸਦੇ ਪ੍ਰੇਮ ਸੰਬੰਧ ਹੋ ਗਏ ਸੀ, ਪਿਆਰ ਹੋ ਗਿਆ ਸੀਗਾ ਦੋਵਾਂ ਨੂੰ, ਅ, ਦੋਵੇਂ ਗੱਲਾਂ ਬਾਤਾਂ ਕਰਦੇ ਸੀਗੇ। ਤਾਂ ਇਸ ਦੀ ਅ, ਇਸ ਦੇ ਬਾਰੇ ਅ, ਜਿਹੜੀ ਅਧਿਆਪਕ ਸੀਗੀ ਉਸਦੇ ਅ, ਪਤੀ ਤੇ ਦਿਓਰ ਨੂੰ ਪਤਾ ਲੱਗ ਜਾਂਦਾ ਹੈ। ਤਾਂ ਅ, ਪਰਿਵਾਰ ਦੇ ਆਰੋਪ ਨੇ ਕਿ ਉਹ ਅ, ਉਸ- ਉਹਨਾਂ ਦੇ ਬੇਟੇ ਨੂੰ ਧਮਕਾ ਰਹੇ ਸੀਗੇ, ਅ, ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਅ, ਜਿਸ ਦੇ ਕਾਰਨ ਉਸਨੇ ਖੌਫਨਾਕ ਅ, ਕਦਮ ਚੁੱਕ ਲਿਆ ਹੈ। ਫਿਲਹਾਲ ਅ, ਪੁਲਿਸ ਪੂਰੇ ਮਾਮਲੇ ਦੀ ਅ, ਜਾਂਚ ਕਰ ਰਹੀ ਹੈ।
ਹਾਂਜੀ, ਕੀ ਤੁਹਾਡਾ ਕੀ ਲੱਗਦਾ ਸੀਗਾ ਜੀ ਤੇ
ਹਾਏ, ਮੇਰਾ ਤਾਂ ਬੇਟਾ ਸੀਗਾ।
ਕਿਉਂ ਉਹਨੇ ਕਿਉਂ ਕੀਤਾ ਇਹ ਹੱਥ ਜਿਹੜਾ ਸੁਸਾਈਡ ਜੀ?
ਹਾਏ ਜੀ, ਉਹ ਤਾਂ ਧਮਕੀਆਂ ਮਾਰਦੇ ਸੀ ਪੁੱਤ ਨੂੰ। ਹਾਏ, ਮੇਰਾ ਤਾਂ ਪੁੱਤ ਸੋਨੇ ਵਰਗਾ।